ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Karn Dhaliwal ਦੇ ਉੱਤੇ। ਅੱਜ ਤਰੀਕ ਹੈਗੀ ਆ ਇੱਕੀ ਦਸੰਬਰ ਦੋ ਹਜ਼ਾਰ ਪੱਚੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ, ਆਪਾਂ ਆਏ ਹੋਏ ਹੈਗੇ ਰਾਜਸਥਾਨ ਟੂਰ ਦੇ ਉੱਤੇ। ਆਪਾਂ ਕੱਲ੍ਹ ਤੁਰੇ ਸੀ ਘਰੋਂ ਹਨਾ, ਤੇ ਲਗਭਗ ਸੱਤ ਸਾਢੇ ਸੱਤ ਵਜੇ ਇੱਥੇ ਆਪਾਂ ਜੈਪੁਰ ਆ ਗਏ ਸੀ। ਜੈਪੁਰ ਇੱਥੋਂ ਦਸ ਕਿਲੋਮੀਟਰ ਅੱਗੇ ਹੈਗਾ। ਤੇ ਅੱਜ ਹੈਗਾ ਆਪਣਾ ਮਤਲਬ ਦਿਨ ਦੂਜਾ, ਤੇ ਅੱਜ ਆਪਾਂ ਇੱਥੇ ਜੈਪੁਰ ਸਿਟੀ ਦੇ ਵਿੱਚ ਮਤਲਬ ਘੁੰਮਣਾ ਹੈਗਾ। ਤੇ ਕੱਲ੍ਹ ਨੂੰ ਇੱਥੇ ਸਟੇ ਕਰਕੇ ਉਸ ਤੋਂ ਆਪਾਂ ਪਰਸੋਂ ਸੁਬਾਹ ਅਸੀਂ ਮਤਲਬ ਜੈਸਲਮੇਰ ਨਿਕਲਾਂਗੇ। ਤੇ ਮੈਂ ਤੁਹਾਨੂੰ ਆਪਣਾ ਹੋਟਲ ਦਿਖਾਉਣਾ ਵੀ ਹੋਟਲ ਕਿਹੜਾ ਸੀਗਾ ਤੇ ਦੂਜੇ ਮੁੰਡੇ ਨਾਲ ਮਿਲਾਉਣਾ। ਆਹ ਸੀਗਾ ਆਪਣਾ ਹੋਟਲ। ਇਹ ਜਮਾ ਜਦੋਂ ਆਪਾਂ ਇੱਧਰੋਂ ਨਰਨੌਲ ਵੱਲੋਂ ਆਉਣੇ ਜੈਪੁਰ ਨੂੰ ਹਨਾ, ਉਦੋਂ ਦਸ ਕਿਲੋਮੀਟਰ ਮਤਲਬ ਆਪਣੇ ਲੈਫਟ ਹੈਂਡ ਸਾਈਡ ਹੀ ਹੈਗਾ ਅਰਨਾਵਲੀ ਵਿਊ। ਨਵਾਂ ਹੋਟਲ ਆ ਤੇ ਵਧੀਆ ਰੂਮ ਸੀਗੇ, ਜਾਇਜ਼ ਰੇਟ ਸੀਗਾ। ਇਹਦਾ ਆਪਾਂ ਨੂੰ ਰੂਮ ਅਠਾਰਾਂ ਸੌ ਰੁਪਏ ਵਿੱਚ ਮਿਲ ਗਿਆ ਸੀਗਾ। ਤੇ ਇੱਧਰ ਆਪਣੇ ਨਾਲ ਦਾ ਮੁੰਡਾ, ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸੈੱਟ ਆ, ਵਧੀਆ ਰਿਹਾ।
ਹਾਂ ਹਾਂ, ਵਧੀਆ ਵਧੀਆ ਵਧੀਆ, ਪੂਰਾ ਵਧੀਆ ਸੀਗਾ।
ਮਤਲਬ ਕੀ ਇਹਦਾ ਰਿਵਿਊ ਦੇਣਾ ਚਾਹੁੰਦਾ ਤੂੰ ਹੋਟਲ ਦਾ ਵੀ?
ਵਿਊ ਬਹੁਤ ਵਧੀਆ ਸੀਗਾ, ਹੋਟਲ ਨਵਾਂ ਹੀ ਸੀਗਾ, ਹਜੇ ਦਸ ਕੁ ਦਿਨ ਹੀ ਹੋਇਆ ਖੁੱਲੇ ਨੂੰ, ਨਵਾਂ ਹੀ ਸੀਗਾ ਸਾਰਾ ਕੁਝ।
ਠੀਕ ਆ। ਤੇ ਕੋਈ ਸਟਾਫ ਵਧੀਆ ਸੀ?
ਸਟਾਫ ਵੀ ਬਹੁਤ ਵਧੀਆ ਹੈਗਾ, ਬੰਦੇ ਵਧੀਆ ਸੀ ਸਾਰੇ, ਠੀਕ ਠਾਕ ਆ। ਬਾਕੀ ਵਿਊ ਚੈੱਕ ਕਰੋ ਉਧਰਲੇ ਪਾਸੇ ਸਾਹਮਣੇ।
ਠੀਕ ਹੈਗਾ। ਬਾਕੀ ਬਈ ਇਹਦੇ ਤੁਹਾਨੂੰ ਰੈਸਟੋਰੈਂਟ ਵੀ ਵਿੱਚ ਹੀ ਮਿਲ ਜੂਗਾ, ਜਿਵੇਂ ਖਾਣਾ ਪੀਣਾ। ਤੇ ਇੱਧਰ ਸਾਨੂੰ ਰਾਤ ਦਾ ਪਤਾ ਨਹੀਂ ਲੱਗਿਆ ਪਹਾੜੀਆਂ ਦਾ, ਕਿਉਂਕਿ ਹਨੇਰਾ ਸੀਗਾ। ਧੁੰਦ ਇੱਥੇ ਜਮੀ ਹੈ ਨਹੀਂ ਗਾ। ਆਪਣੇ ਪਿੰਡਾਂ 'ਚ ਧੁੰਦ ਬਹੁਤ ਹੈਗੀ, ਰਾਤ ਗੱਲ ਹੋਈ ਸੀ ਕਹਿੰਦੇ ਧੁੰਦ ਬਹੁਤ ਆ, ਪਰ ਇੱਥੇ ਧੁੰਦ ਹੈ ਨਹੀਂ, ਲਗਭਗ ਸਾਢੇ ਸੱਤ ਸਮਾਂ ਹੈਗਾ। ਤੇ ਹੁਣ ਆਪਾਂ ਚੱਲਦੇ ਆਂਗੇ, ਚਾਹ ਪਾਣੀ ਪੀਂਦੇ ਆਂਗੇ, ਇੱਥੇ ਹਜੇ ਬਣਿਆ ਨੀ ਗਾ।
ਚੱਲ ਆ ਜਾ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅਮੇਰ ਫੋਰਟ ਦੇ ਜਮਾ ਸਾਹਮਣੇ। ਤੇ ਇੱਥੋਂ ਕਹਿੰਦੇ ਤੁਹਾਡੀ ਗੱਡੀ ਜਾਣੀ, ਰਸਤਾ ਥੋੜਾ ਖਰਾਬ ਹੈਗਾ। ਤੇ ਅਸੀਂ ਆਹ ਜੀਪ ਲੈ ਲਈ ਆ, ਹੁਣ ਜੀਪ ਤੇ ਜਾਵਾਂਗੇ। ਇਹ ਸਾਨੂੰ ਹੋਰ ਲੋਕੇਸ਼ਨਾਂ ਦਿਖਾਉਣਗੇ। ਤੇ ਜੁੜੇ ਰਹੋ ਵੀਡੀਓ, ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਦਿਖਾਉਣੇ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅਮੇਰ ਫੋਰਟ। ਆਪਾਂ ਤੁਹਾਨੂੰ ਆਪਾਂ ਜੀਪ ਲਈ ਲੈ ਲਈ ਸੀਗੀ, ਉੱਥੇ ਆਏ ਆ, ਉਹਨੇ ਲਿਆ ਸਾਢੇ ਛੇ ਸੌ ਰੁਪਈਆ ਆਪਣੇ ਤੋਂ। ਤੇ ਹੁਣ ਚੱਲਾਂਗੇ ਆਪਾਂ ਅੰਦਰ। ਪਿੱਛੇ ਇਹਨਾਂ ਨੇ ਕਰਨ ਅਰਜਨ ਵਾਲੀ ਲੋਕੇਸ਼ਨ ਵੀ ਦਿਖਾਈ ਮੂਵੀ ਵਾਲੀ।
ਜਿਹੜੀ ਸਾਹਮਣੇ ਪਤਾ ਨਹੀਂ ਉਹ ਹੋਰ ਉਹ ਕਿਹੜਾ ਕਿਹੜਾ ਹੈਗਾ ਉੱਪਰ ਵਾਲਾ ਕੌਣ ਸਾ?
सर वो नाहरगढ़ फोर्ट है।
ਨਾਲ ਕਿਹੜਾ?
हाँ, नाहरगढ़ नहीं, जयगढ़ फोर्ट है। वहाँ पे वर्ल्ड की सबसे बड़ी तोप रखी हुई है, जयबाण तोप बोलते हैं उसको।
ਜੈਗੜ੍ਹ। ਅੱਛਾ, ਉੱਤੇ ਹੈਗੀ ਆ, ਉਹ ਉੱਪਰ ਹੈ।
हाँ, ਉੱਥੇ रखी तोप रखी है। तो तोप क्या है, उस जमाने में औरंगजेब ने हिंदुओं को बोला था, राजा को, यहाँ के राजा को, भाई तू इनको कन्वर्ट कर और मुस्लिम बना। तो उसने छः महीने का टाइम दिया था, तीन महीने में एक तोप बनाई ये वाली, और तीन महीने में तीन सौ तोपें अलग से बनाई है।
ਠੀਕ ਹੈ। ਅੱਛਾ,
तो ऊपर तोपों का कारखाना भी बना हुआ है और वो तोप देखने के लिए मिलती है।
ਠੀਕ ਹੈ।
दोनों फोर्ट एक कनेक्ट है, बाई टनल कनेक्ट है सर। हाँ हाँ, जा सकते हैं आप, जाना चाहेंगे तो जा सकते हैं।
ਅੱਛਾ, ਆ ਆਪਾਂ ਜਾ ਸਕਦੇ ਹਾਂ ਉਸ ਟਨਲ ਮੇਂ? ਠੀਕ ਠੀਕ ਹੈ,
अगर टनल ओपन होगा तो जा सकते हैं आप।
ਠੀਕ ਹੈ।
और टेंथ सेंचुरी से पहले यहाँ पे मीणाओं का राज हुआ करता था। लोकल जो मीणे लोग होते हैं ना, स्टेट के होते हैं, उनका यहाँ पे राज हुआ करता था। वो लोग क्या करते थे, यहाँ पे राज करते थे, तो राजाओं ने इनसे सुलह करा। तो युद्ध में ये राजा लोग जीत नहीं पाए, तो धोखे से इसने हमला कर दिया दिवाली के एक दिन पहले। ये लोग अपने पितरों को पानी देते हैं, जैसे
ਲੈ ਵੀ ਅਮੇਰ ਫੋਰਟ 'ਚ ਲੱਗਿਆ ਲੰਗਰ, ਤੇ ਪੰਜਾਬੀ ਤਾਂ ਲੰਗਰ ਛੱਡਦੇ ਨਹੀਂ ਹੁੰਦੇ, ਨਾ ਹੀ ਛੱਡ ਗਏ।
उनके नाम से उसके दास जो सेवक रखता था, तो अकबर ने उनको टाइटल दिया सुल्तान, तो फिर उसका नाम सुल्तान रखा गया।
ਇਹ ਬਹੁਤ ਵੱਡਾ ਵੀ ਅਮੇਰ ਫੋਰਟ। ਇੱਥੇ ਨਾ ਦੋ ਗੇਟ ਬਣੇ ਹੋਏ ਆ ਕਹਿੰਦੇ, ਜਿਵੇਂ ਆਪਾਂ ਨੂੰ ਗਾਈਡ ਲਿਆ ਗਿਆ ਉਹਨੇ ਦੱਸਿਆ। ਇੱਧਰ ਹੈਗਾ ਸਨ ਗੇਟ, ਮਤਲਬ ਧੁੱਪ ਪੈਂਦੀ ਹੈਗੀ ਇੱਥੋਂ ਵੀ। ਜਿਹੜੇ ਮਤਲਬ ਉਦੋਂ ਰਾਜੇ ਮਿਲੇ ਤੇ ਕੋਈ ਚੰਗੇ ਵਧੀਆ ਉਹਨਾਂ ਮਹਿਮਾਨ ਹੁੰਦੇ ਜਾਂ ਕੋਈ ਰਾਜੇ ਹੁੰਦੇ ਸੀ, ਉਹਨੂੰ ਇੱਧਰ ਦੀ ਐਂਟਰ ਕਰਦੇ ਸੀਗੇ। ਤੇ ਇੱਧਰ ਜਿਹੜਾ ਉਹ ਹੈਗਾ, ਉਹ ਹੈਗਾ ਮੂਨ ਗੇਟ, ਮਤਲਬ ਚੰਦ ਵਾਲਾ ਗੇਟ। ਉਧਰ ਹੀ ਕੋਈ ਆਮ ਜਨਤਾ ਆਉਂਦੀ ਸੀ, ਕੋਈ ਫਰਿਆਦੀ ਆਉਂਦਾ ਸੀ, ਉਹ ਹੁੰਦਾ ਸੀ। ਇੱਥੇ ਉਹਦੀ ਸੈਨਾ ਖੜਦੀ ਹੁੰਦੀ ਸੀ, ਪਰੇਡ ਕਰਦੀ ਸੀ। ਇੱਥੇ ਉਹ ਬਹਿ ਕੇ ਨਾ ਦੇਖਦਾ ਹੁੰਦਾ ਸੀ ਰਾਜਾ, ਰਾਜਾ ਉਹਦੀਆਂ ਰਾਣੀਆਂ ਨਾ। ਇਹ ਤਿੰਨ ਪੀੜ੍ਹੀਆਂ ਨਾਲ ਬਣਾਇਆ ਸੀ ਰਾਜਾ ਮਾਨ ਸਿੰਘ ਦੀਆਂ ਗਾਂਹ ਤਿੰਨ ਪੀੜ੍ਹੀਆਂ ਨੇ ਬਣਾਇਆ ਸੀ। ਹਣੀ ਇੱਕ ਸੌ ਸੈਂਤੀ ਸਾਲ ਲੱਗੇ ਇਸ ਨੂੰ ਬਣਾਉਣ ਤੇ। ਤੇ ਆਹ ਹੈਗਾ ਦੀਵਾਨੇ ਦੀਵਾਨੇ ਆਮ, ਇੱਥੇ ਉਹ ਬਹਿੰਦਾ ਸੀਗਾ ਰਾਜਾ। ਇੱਥੇ ਲੋਕ ਫਰਿਆਦਾਂ ਕਰਦੇ, ਉਹਨਾਂ ਦਾ ਦੁੱਖ ਤਕਲੀਫਾਂ ਸੁਣਦੇ ਹੁੰਦੇ ਸੀਗੇ। ਤੇ ਇਹੋ ਆ ਗਏ। ਬਾਕੀ ਉਹ ਮੀਨਾਕਾਰੀ ਵਗੈਰਾ ਵਧੀਆ ਬਣਾਈ ਹੋਈ ਹੈਗੀ। ਬਹੁਤ ਸੋਹਣਾ ਆਰਕੀਟੈਕਟ ਕੀਤਾ ਹੋਇਆ ਯਾਰ ਇੱਥੇ ਨਾ, ਕਿੰਨੀ ਕਲਾ ਹੋਊ ਨਾ ਬੰਦਿਆਂ 'ਚ ਯਾਰ। ਆਹ ਵੇਖੋ ਤੁਸੀਂ ਕਿੰਨਾ ਬਣਾਇਆ ਵਧੀਆ ਨਾ। ਉਹ ਜ਼ਮਾਨੇ 'ਚ ਵੀ ਕੀ ਕੁਛ ਸੀ ਨਾ ਯਾਰ। ਇੱਕ ਸੌ ਸੈਂਤੀ ਸਾਲਾਂ 'ਚ ਬਣਿਆ ਸੀਗਾ ਇਹ, ਵੇਖ ਲਓ ਕਿੰਨਾ ਸਮਾਂ ਲੱਗ ਗਿਆ। ਉੱਤੇ ਉੱਚਾ ਬਹੁਤ ਬਣਿਆ ਹੋਇਆ ਪਹਾੜੀ ਤੇ, ਉਹ ਬਹੁਤ ਉੱਚਾ ਹੈਗਾ ਵੀ ਛੇਤੀ ਕੋਈ ਹਮਲਾਵਰ ਹਮਲਾ ਨਾ ਕਰ ਸਕੇ। ਤੇ ਬਾਕੀ ਜੁੜੇ ਰਹੋ ਵੀਡੀਓ ਨਾਲ, ਤੁਹਾਨੂੰ ਐਂ ਦਿਖਾਈ ਚੱਲਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ, ਮੁੜ ਕੇ ਐਡੀਟਿੰਗ ਕਰਨਾ ਬਸ ਤੁਹਾਨੂੰ ਪਤਾ ਹੀ ਆ, ਤੇ ਬਲੌਗ ਚੜਾਉਣਾ ਹੀ ਔਖਾ ਥੋੜ੍ਹਾ ਜਿਹਾ ਨੈਟਵਰਕ ਦਾ ਕਰਕੇ। ਉਹ ਕਹਿੰਦੇ ਨਵੀਂ ਫੋਰਚੂਨਰ ਲਈ ਹੈਗੀ, ਉਹ ਪੂਜਾ ਕਰਾਉਣ ਆਏ ਇੱਥੇ।
समझ में आएगी नहीं,
ਮਤਲਬ ਬਾਕੀ ਨਾ ਇੱਥੇ ਫੋਰਨਰ ਟੂਰਿਸਟ ਬਹੁਤ ਆ ਗਏ।
आगे आगे समझ में आएगा।
था भाई राजाओं ने क्या हो रहा है। यहाँ पे फोटो वोटो ले लो, बढ़िया फोटो आएगी यहाँ पे। यही मेन मेन जो फोटो का पॉइंट है यही है।
ਠੀਕ ਹੈ। ਇਹ ਜਿਹੜੀ ਆ ਪੇਂਟਿੰਗ ਕੀਤੀ ਹੈ ਸਬਜ਼ੀਆਂ ਨਾਲ, ਹਰੀਆਂ ਸਬਜ਼ੀਆਂ ਜਾਂ ਸਾਰਿਆਂ ਨਾਲ ਕੀਤੀ ਹੋਈ ਆ ਪੇਂਟਿੰਗ।
यहाँ पे बगरू पेंट, सागरी सांगानेरी
ਤੇ ਇਹ ਕਿਹੜੀ ਉਹ ਤਾਂ ਤੁਸੀਂ ਦੇਖ ਰਹੇ ਹੋ ਜਿਹੜੇ ਆਹ ਚੀਜ਼ਾਂ ਇੱਥੇ ਨਾ ਉਦੋਂ ਰਾਣੀਆਂ ਬਹਿੰਦੀਆਂ ਹੁੰਦੀਆਂ ਸੀਗੀਆਂ, ਵੀ ਰਾਣੀਆਂ ਇੱਥੋਂ ਬਹਿ ਕੇ ਰਾਜਿਆਂ ਨੂੰ ਦੇਖਦੀਆਂ, ਜਾਂ ਕੋਈ ਇੱਥੇ ਪ੍ਰੋਗਰਾਮ ਹੁੰਦਾ ਸੀ ਨਾ ਓਪਨ ਸਪੇਸ ਏਰੀਆ ਦੇ ਵਿੱਚ, ਉੱਥੋਂ ਬਹਿ ਕੇ ਵੇਖਦੀਆਂ ਹੁੰਦੀਆਂ ਸੀਗੀਆਂ ਤੇ ਉੱਥੇ ਰਾਜਿਆਂ ਉੱਤੇ ਫੁੱਲ ਫੁੱਲ ਸੁੱਟਦੀਆਂ ਹੁੰਦੀਆਂ, ਕਿਉਂਕਿ ਪਰਦੇ 'ਚ ਰਹਿੰਦੀਆਂ ਸੀਗੀਆਂ।
बहुत ज़्यादा फेमस है।
ਇਹ ਉਹ ਚੀਜ਼ਾਂ ਬਣੀਆਂ ਹੋਈਆਂ ਤੇ ਇੱਥੇ ਪ੍ਰੋ ਪ੍ਰੋਗਰਾਮ ਹੁੰਦੇ ਰਹਿੰਦੇ ਸੀਗੇ। ਆਹ ਜਗ੍ਹਾ ਤੇ ਕੋਈ ਪ੍ਰੋਗਰਾਮ ਹੋ ਗਿਆ, ਇੱਥੇ ਉਹ ਚੱਲਦੇ ਪ੍ਰੋਗਰਾਮ ਤੇ ਉਹ ਉੱਪਰ ਤੋਂ ਦੇਖਦਾ ਹੁੰਦੀਆਂ ਸੀਗੀਆਂ। ਇਹ ਸਾਰੀਆਂ ਨਾ ਜਿਹੜੀ ਪੇਂਟਿੰਗ ਹੋਈ ਆ ਹਰੀਆਂ ਸਬਜ਼ੀਆਂ ਜਾਂ ਕਿਵੇਂ ਵੀ ਬਾਈ ਦੱਸ ਰਿਹਾ ਗਾਈਡ ਆਪਣਾ, ਉਹਨਾਂ ਦੀ ਹੋਈ ਹੋਈ ਹੈਗੀ।
राजा का अकाउंटिंग डिपार्टमेंट है।
ਠੀਕ।
Galaxy of star.
ਹੂੰ।
ਪੰਦਰਾਂ ਸੌ ਉਨਾਨਵੇਂ ਈਸਵੀ 'ਚ ਬਣਿਆ ਹੋਇਆ ਇਹ ਮਹਿਲ। ਇੱਥੇ ਫੋਟੋ ਸ਼ੂਟ ਵੀ ਹੋਇਆ, ਜਿਹੜੇ ਮੈਂ ਪ੍ਰੀ ਵੈਡਿੰਗ ਬਹੁਤ ਚੱਲੀ ਜਾਂਦੀਆਂ ਇੱਥੇ। ਆਹ ਜਿਹੜੇ ਕੜਾਹੇ ਨਾ ਵੱਡੇ ਵੱਡੇ, ਜੋਧਾ ਅਕਬਰ ਮੂਵੀ ਜਿਹੜੀ ਉਹ ਸ਼ੂਟ ਹੋਈ ਉਦੋਂ ਦੇ ਪਏ ਆ ਇੱਥੇ। ਲਓ ਜੀ, ਅੰਬੇਰ ਫੋਰਟ ਤਾਂ ਆਪਣਾ ਹੋ ਗਿਆ, ਜਿੰਨਾ ਕੁ ਆਪਾਂ ਨੂੰ ਸਮਝ ਆ ਤੁਹਾਨੂੰ ਆਪਾਂ ਦਿਖਾਤਾ। ਤੇ ਹੁਣ ਆਪਾਂ ਅੱਗੇ ਹੋਰ ਚੱਲਦੇ ਆਂਗੇ ਨਾ, ਜਿਹੜੇ ਹੋਏ ਕਿਲੇ ਕੋਲੇ ਮਹਿਲ ਮੂੰਹ ਤੁਹਾਨੂੰ ਦਿਖਾਵਾਂਗੇ ਹੋਰ। ਗਾਈਡ ਨੇ ਆਪਾਂ ਤੋਂ ਤੋਂ ਲਿਆ ਸੀਗਾ ਦੋ ਸੌ ਰੁਪਏ ਤੇ ਵਧੀਆ ਜਾਣਕਾਰੀ ਦਿੱਤੀ, ਐਵੇਂ ਕਹਿ ਦਈਏ ਨਾ, ਬਹੁਤ ਵਧੀਆ ਬੰਦਾ ਸੀਗਾ, ਵਧੀਆ ਜਾਣਕਾਰੀ ਦਿੱਤੀ। ਹੁਣ ਅੱਗੇ ਨੂੰ ਚੱਲਦੇ ਹਾਂ ਆਪਾਂ। ਆਹ ਜੀ ਜੈਵਾਨ ਤੋਪ, ਇਹ ਜੈਗੜ੍ਹ ਕਿਲ੍ਹੇ 'ਚ ਆ, ਜੈਪੁਰ ਦੇ ਵਿੱਚ ਹੀ, ਬਹੁਤ ਵੱਡੀ ਤੋਪ ਆ। ਚੈੱਕ ਕਰੋ ਤੁਸੀਂ ਕਿੱਡੀ ਤੋਪ ਆ। ਮੈਂ ਇਹ ਕਿਲ੍ਹਾ ਨਾ ਬਹੁਤ ਉਚਾਈ ਤੇ ਬਣਿਆ ਵਾ। ਇੱਥੇ ਹਵਾ ਵੀ ਲੱਗ ਠੰਡੀ ਵੀ ਲੱਗ ਰਹੀ ਹੈ ਥੋੜ੍ਹੀ ਜਿਹੀ। ਆਹ ਜਿਹੜੇ ਬਣਾਏ ਗਏ ਸੀ ਇੱਥੇ ਨਾ, ਮਤਲਬ ਜੇ ਕੋਈ ਦੁਸ਼ਮਣ ਆਉਂਦਾ ਸੀਗਾ ਉਹਨੂੰ ਨਿਸ਼ਾਨਾ ਲਾਉਣ ਨੂੰ ਰਫਲ ਨਾਲ ਬਣਾਏ ਗਏ ਸੀਗੇ। ਤੇ ਇੱਕ ਆ ਜਿਵੇਂ ਆਹ ਹੋ ਗਏ, ਜਿਹੜਾ ਥੱਲੜ ਦੇ ਆ ਛੋਟੇ ਹੈਗੇ, ਇੱਥੋਂ ਦੀਆਂ ਗਰਮ ਪਾਣੀ ਪਾਉਂਦੇ ਜੇ ਕੋਈ ਨੇੜੇ ਆ ਜਾਂਦਾ ਸੀ, ਉਹਦੇ ਵਾਸਤੇ ਗਰਮ ਪਾਣੀ ਪਾ ਦਿੰਦੇ ਸੀਗੇ। ਇਹ ਐਂ ਤਨੀਕ ਤਕਨੀਕਾਂ ਬਣਾਈਆਂ ਹੋਈਆਂ ਸੀਗੀਆਂ ਰਾਜਿਆਂ ਨੇ। ਜਿਹੜਾ ਤੁਸੀਂ ਆਹ ਦੇਖ ਰਹੇ ਹੋ ਨਾ, ਆਹ ਮਤਲਬ ਛੱਤ ਜੀ, ਇਹ ਪਾਣੀ ਦੀਆਂ ਟੈਂਕੀਆਂ ਇੱਥੇ ਨਾ, ਤਿੰਨ ਚਾਰ ਟੈਂਕੀਆਂ ਵੱਡੀਆਂ। ਇਹ ਮਤਲਬ ਇੱਕ ਸੌ ਸੱਠ ਫੁੱਟ, ਇੱਕ ਸੌ ਅਠਵੰਜਾ ਫੁੱਟ ਐਂ ਡੂੰਘੀਆਂ ਆਈਆਂ। ਇੱਥੋਂ ਲੋਕ ਪਾਣੀ ਪੀਂਦੇ ਹੁੰਦੇ ਸੀ ਪਹਿਲਾਂ। ਤੇ ਜਿਹੜਾ ਸਵਾਈ ਮਾਨ ਸਿੰਘ ਰਾਜਾ ਸੀ, ਉਹਨੇ ਬਣ ਬਣਵਾਈ ਸੀ ਤੇ ਉਹਦਾ ਖਜ਼ਾਨਾ ਵੀ ਇੱਥੇ ਇਹਨਾਂ ਵਿੱਚ ਹੁੰਦਾ ਸੀ ਖਜ਼ਾਨਾ। ਤੇ ਚਲੋ ਉਦੋਂ ਮਗਰੋਂ ਜੋ ਉੱਨੀ ਸੌ ਛਿਹੱਤਰ ਦੇ ਵਿੱਚ ਜੋ ਜਿਹੜੀ ਆਪਣੀ ਇੰਦਰਾ ਗਾਂਧੀ ਮਾਰੀ ਸੀ, ਇੰਦਰਾ ਗਾਂਧੀ ਆਪਣੀ ਉਹ ਸੀ ਨਾ
ਉਹਦਾ ਉੱਨੀ ਸੌ ਛਿਆਸੀ ਚ ਮਾਰੀ ਸੀ ਨਾ।
ਜਿਹੜੀ ਉਹ ਮਤਲਬ ਪ੍ਰਧਾਨ ਮੰਤਰੀ ਸੀ, ਉਹਨੂੰ ਪਤਾ ਲੱਗਿਆ ਵੀ ਇੱਥੇ ਖਜ਼ਾਨਾ। ਉਹਨੇ ਖਾਣੀ ਰਾਤੋਂ ਰਾਤ ਪਾਣੀ ਖਾਲੀ ਕਰਾ ਕੇ ਨਾ ਇੱਥੋਂ ਮਤਲਬ ਸਾਰੇ ਇਹ ਵੇਖੀਆਂ ਸੀ ਟੈਂਕਾਂ ਵੀ ਖਜ਼ਾਨਾ ਹੈਗਾ ਕਿ ਨਹੀਂ ਹੈਗਾ, ਪਰ ਇੱਥੋਂ ਉਹਨੂੰ ਕੁਛ ਨਹੀਂ ਸੀ ਮਿਲਿਆ। ਉਦੋਂ ਖਾਲੀ ਕੀਤੀਆਂ ਟੈਂਕੀਆਂ ਇਹ। ਚਲੋ ਹੁਣ ਆਪੇ ਵੇਖਣ ਚੱਲਦੇ ਆਂਗੇ। ਇਹ ਹਜੇ ਵੀ ਪਾਣੀ ਵਿੱਚ ਖੜਾ ਇਹਦੇ ਵਿੱਚ। ਇਹ ਇੱਕ ਸੌ ਚਾਲੀ, ਕੋਈ ਅੱਸੀ ਫੁੱਟ, ਕੋਈ ਸੌ ਫੁੱਟ ਐਂ ਡੂੰਘੀਆਂ ਇਹ ਚਾਰ ਟੈਂਕਾਂ ਖਣੀ, ਤਿੰਨ ਖਣੀ, ਚਾਰ ਆਈਆਂ। ਹਜੇ ਲੋਕ ਪਾਣੀ ਵਰਤਦੇ ਇੱਥੋਂ। ਇਹਦੇ ਵਿੱਚ ਕਹਿੰਦੇ ਖਜ਼ਾਨਾ ਲੁਕੋਇਆ ਵਾ ਸੀਗਾ, ਪਰ ਉੱਨੀ ਸੌ ਛਿਹੱਤਰ 'ਚ ਇੰਦਰਾ ਗਾਂਧੀ ਨੇ ਕੋਸ਼ਿਸ਼ ਕਰੀ ਖਾਲੀ ਕਰਕੇ, ਪਰ ਨਿਕਲਿਆ ਨਹੀਂ ਸੀ ਖਜ਼ਾਨਾ। ਖਾਲੀ ਕਰੀਆਂ ਸੀ ਟੈਂਕੀਆਂ। ਇਹ ਜਿਵੇਂ ਹੁਣ ਆਪਾਂ ਕਿਹੜਾ ਕਿਲ੍ਹਾ ਹੈ?
ਤੋਪਖਾਨਾ।
ਨਹੀਂ, ਕਿਲ੍ਹਾ ਕਿਹੜਾ ਇਹ?
ਜੈਗੜ੍ਹ।
ਜੈਗੜ੍ਹ ਕਿਲ੍ਹਾ। ਇੱਥੇ ਨਾ ਮਤਲਬ ਕੋਈ ਤੋਪਾਂ, ਹਥਿਆਰ, ਬੰਦੂਕਾਂ ਵਗੈਰਾ ਸਾਰਾ ਇੱਥੇ ਬਣਦਾ ਸੀ। ਆ ਜਿਵੇਂ ਸਾਰੇ ਆਹ ਨੀ ਦਰਵਾਜ਼ੇ ਬਣੇ, ਇਹਨਾਂ ਵਿੱਚ ਨਾ ਸਾਰੇ ਔਜ਼ਾਰ ਪਏ ਆ ਜਿਹਨਾਂ ਨਾਲ ਤੋਪਾਂ ਬਣਦੀਆਂ ਸੀ। ਉੱਥੋਂ ਨੂੰ ਮਗਰ ਇਹ ਤੋਪਾਂ ਦੇ ਸੈਂਚੇ ਬਣਾਏ, ਤੋਪਾਂ ਕਿਵੇਂ ਬਣਦੀਆਂ ਸੀ। ਤੇ ਵੇਖੋ ਯਾਰ, ਉਦੋਂ ਨਾ ਇੱਥੇ ਕਿੰਨੀ ਰੌਣਕ ਹੋਊ, ਕਿੰਨੇ ਬੰਦੇ ਹੁੰਦੇ ਹੋਣਗੇ ਨਾ, ਤੇ ਕਿੰਨੇ ਐਂ ਤੁਰੇ ਫਿਰਦੇ ਹੋਣਗੇ। ਹੁਣ ਇੱਥੇ ਕੋਈ ਵੀ ਹੈ ਨਹੀਂ ਹੈ ਨਾ। ਚੀਜ਼ਾਂ ਹੈਗੀਆਂ, ਬੰਦੇ ਹੈ ਨਹੀਂ। ਵੇਖ ਲਓ ਹਨਾ, ਉਹ ਬੰਦੇ ਚੀਜ਼ਾਂ ਉਹਨੇ ਖੜਾ ਖੜਾ। ਆਹ ਜਿਵੇਂ ਤੁਹਾਨੂੰ ਥੋੜ੍ਹੇ ਮੈਂ ਵਿਖਾ ਦਿੰਦਾ, ਆਹ ਔਜ਼ਾਰ ਪਏ ਹੈਗੇ ਐ ਜਿਹਨੂੰ ਤੋਪਾਂ ਬਣਾਉਂਦੇ ਜਾਂ ਹਥਿਆਰ ਬਣਾਉਂਦੇ ਕੰਮ ਆਉਂਦੇ ਸੀ। ਬਾਕੀਆਂ ਸਾਰਿਆਂ 'ਚ ਹੀ ਪਏ ਆ ਇਹ। ਜੇ ਆਪਾਂ ਬਣਾਉਣ ਲੱਗੇ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਸਾਰਿਆਂ 'ਚ ਹੀ ਪਏ ਹੈਗੇ। ਬਾਕੀ ਤੁਹਾਨੂੰ ਤੋਪਾਂ ਦੇ ਆਪਾਂ ਸੈਂਚੇ ਵਿਖਾਉਣੇ ਉੱਥੇ। ਆਹ ਜਿਹੜੇ ਪਏ ਨੇ ਇਹ ਸੈਂਚੇ ਹੈਗੇ ਤੋਪਾਂ ਦੇ, ਇਹਨਾਂ ਵਿੱਚ ਬਣਾ ਕੇ ਨਾ ਤੋਪਾਂ ਬਣਾਈਆਂ ਜਾਂਦੀਆਂ ਸੀ। ਤੇ ਆਹ ਖਰਾਦ ਆ, ਮਤਲਬ ਡਰਿੱਲ ਮਸ਼ੀਨ ਆ ਇਹਨਾਂ ਦੀ। ਤੇ ਉਹ ਪਰਾਂ ਇਹ ਤਾਂ ਗੇਅਰ ਉੱਥੇ ਸੀਗਾ, ਬਲਦ ਜੁੜਦੇ ਸੀਗੇ। ਤੇ ਉਸ ਹਿਸਾਬ ਨਾਲ ਜੇ ਇੱਕ ਬਲਦ ਇੱਕ ਗੇੜੇ ਦਿੰਦਾ ਸੀ, ਇਹ ਖਣੀ ਪੰਜ ਸੱਤ ਗੇੜੇ ਦਿੰਦਾ ਹਨਾ। ਉੱਧਰ ਇੱਕ ਗੇੜਾ ਹੁੰਦਾ, ਇੱਧਰ ਪੰਜ ਸੱਤ ਗੇੜੇ ਹੁੰਦੇ ਸੀ। ਉਸ ਹਿਸਾਬ ਨਾਲ ਤਾਂ ਇਹਦੀਆਂ ਬਿੱਟਾਂ ਉੱਥੇ ਅੰਦਰ ਪਾਈਆਂ ਜਿਹੜਾ ਤੁਹਾਨੂੰ ਦਿਖਾਈਆਂ ਹੈਗੀਆਂ। ਤੇ ਇੱਥੇ ਛੱਲ ਮਾਰਦੇ ਸੀ ਤੋਪਾਂ ਦੇ ਵਿੱਚ, ਫਿਰ ਤੋਪਾਂ ਬਣਾਉਂਦੇ ਸੀ। ਇਹ ਤੋਪਖਾਨਾ।
ਆਹ ਦੇਖੋ ਜੀ, ਇਹ ਹੈਗੇ ਪੱਖੇ। ਪੱਖੇ ਮਤਲਬ ਰਾਜੇ ਰਾਣੀਆਂ ਨੂੰ ਇਹਦੇ ਨਾਲ ਹਵਾ ਦਿੰਦੇ ਹੁੰਦੇ ਸੀ, ਉਹ ਚੀਜ਼ਾਂ ਬਣੀਆਂ ਹੋਈਆਂ, ਕੂਲਰ ਕਹਿ ਲਓ, ਏਸੀ ਕਹਿ ਲਓ। ਤੇ ਆਹ ਹੈਗਾ ਨਗਾਰਾ, ਜਦੋਂ ਲੜਾਈ ਲੜੂਈ ਵੇਲੇ ਵਜਾਉਂਦੇ ਸੀ ਇਹਨੂੰ। ਤੇ ਆਹ ਦੇਗਾ ਜਿਹਾ ਵੱਡਾ। ਇੱਕ ਜਿਹੜੀ ਤੁਸੀਂ ਨਾ ਲੰਬੂ ਦੀ ਫਿਲਮ ਆਈ ਸੀ ਬਾਦਸ਼ਾਹ ਉੱਨੀ ਸੌ ਬਾਨਵੇਂ ਚ, ਉਹ ਉੱਥੇ ਵਿਚਾਲੇ ਬੰਨਿਆ ਹੁੰਦਾ ਜਦੋਂ ਗਾਣਾ ਇਹ ਚੱਲਦਾ ਹੁੰਦਾ ਉਹ ਰੱਸਿਆਂ ਨਾਲ। ਤੇ ਆਹ ਇੱਥੇ ਵੀ ਤੁਰ ਕੇ ਆਉਂਦੇ ਹੁੰਦੇ ਆ ਕਿ ਮਤਲਬ ਇੱਕ ਗਾਣਾ ਸ਼ੂਟ ਹੋਇਆ ਵਾ, ਉਹ ਇੱਥੇ ਬਣੀ ਆ ਫਿਲਮਾਂ ਬਹੁਤ ਬਣੀਆਂ ਵੈਸੇ ਬਾਲੀਵੁੱਡ ਇੱਥੇ। ਇਹ ਆ ਜੀ ਨਾਲਾਗੜ੍ਹ ਫੋਰਟ। ਇਹ ਜਿਹੜਾ ਜੈਗੜ੍ਹ ਫੋਰਟ ਆ ਉਹਦੇ ਲਾਗੇ ਹੀ ਆ, ਬਾਹਲੀ ਦੂਰ ਨਹੀਂ ਹੈਗਾ। ਹੁਣ ਚਲੋ ਇਹਨੂੰ ਦੇਖਦੇ ਆਂਗੇ ਆਪਾਂ। ਲਓ ਜੀ, ਆਪਾਂ ਜਿਹੜਾ ਪਹਾੜ ਦੇ ਉੱਪਰ ਬਣਿਆ ਹੋਇਆ ਹੈਗਾ ਜੈਗੜ੍ਹ ਫੋਰਟ ਤੇ ਨਾਲਾਗੜ੍ਹ ਫੋਰਟ ਹਨਾ, ਅਮੇਰ ਫੋਰਟ ਦੇਖ ਲਿਆ ਸੀਗਾ। ਹੁਣ ਆਪਾਂ ਆਏ ਸੀ ਖਾਣ ਪੀਣ, ਇੱਥੇ ਰੈਸਟੋਰੈਂਟ ਹੈਗਾ ਵਧੀਆ। ਇੱਥੇ ਆਪਾਂ ਪੰਜਾਬੀ ਥਾਲੀ ਆਰਡਰ ਕਰੀ ਹੈਗੀ, ਨਾਲ ਲੱਸੀ ਹੈਗੀ। ਤੜਕੇ ਦੀ ਹਜੇ ਰੋਟੀ ਨਹੀਂ ਖਾਧੀ ਕਿਉਂਕਿ ਅਸੀਂ ਨਾ ਸੁਬਾਹ ਸੁਬਾਹ ਨਿਕਲ ਗਏ ਸੀਗੇ ਦੂਜਾ ਮੈਂ ਤੜਕੋ ਸੱਤ ਸਾਢੇ ਸੱਤ ਜਿਵੇਂ ਤੁਸੀਂ ਦੇਖਿਆ ਹੀ ਹੈਗਾ ਵੀ ਅਮੇਰ ਫੋਰਟ ਤੇ ਜੈਗੜ੍ਹ ਫੋਰਟ ਦੇਖਣ, ਤੇ ਸਾਨੂੰ ਰੋਟੀ ਕਿਤੇ ਮਿਲੀ ਨਹੀਂ, ਮਤਲਬ ਅਸੀਂ ਸੈਂਡਵਿਚ ਵਗੈਰਾ ਹੀ ਖਾ ਲਿਆ ਸੀਗਾ ਤੇ ਰੋਟੀ ਹੁਣ ਖਾਣ ਲੱਗੇ ਆ। ਲਗਭਗ ਢਾਈ ਕੁ ਵਜੇ ਦਾ ਸਮਾਂ ਹੋ ਗਿਆ ਨਾ, ਢਾਈ ਵਜੇ ਸਵਾ ਕੁ ਦਾ ਸਮਾਂ ਹੋ ਗਿਆ ਤੇ ਹੁਣ ਰੋਟੀ ਪਾਣੀ ਖਾਵਾਂਗੇ। ਹੁਣ ਅਸੀਂ ਅੱਗੇ ਜਲ ਮਹਿਲ ਤੇ ਹਵਾ ਮਹਿਲ ਦੇਖਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਣੀ ਆ ਗਈ ਆ ਪੰਜਾਬੀ ਥਾਲੀ ਤੇ ਹੁਣ ਭੁੱਖ ਲੱਗੀ ਆ ਵੈਸੇ ਕਾਫੀ, ਛਕਦੇ ਆ। ਉਹ ਟਾਈਮ ਕਿੰਨਾ ਹੋਇਆ ਵਾ? ਲਓ ਜੀ, ਸਾਢੇ ਕੁ ਚਾਰ ਦੇ ਲਗਭਗ ਆਪਾਂ ਆ ਗਏ ਆ ਹਵਾ ਮਹਿਲ। ਜਲ ਮਹਿਲ ਕਿਹਨਾਂ ਅਸੀਂ ਲੰਘੇ ਆਏ ਆ, ਕਿਉਂਕਿ ਜਲ ਮਹਿਲ ਦੇ ਅੰਦਰ ਜਾਇਆ ਨਹੀਂ ਜਾਂਦਾ, ਉਹ ਅਸੀਂ ਬਾਹਰੋਂ ਹੀ ਵੇਖਣਾ, ਚਲੋ ਮੁੜਦੇ ਵੇਖਾਂਗੇ। ਅਸੀਂ ਆਖਿਆ ਚਲੋ ਪਹਿਲਾਂ ਇਹ ਵੇਖ ਲਈਏ। ਕਰਾਊਡ ਬਹੁਤ ਜ਼ਿਆਦਾ ਆ ਬਾਈ ਇੱਥੇ, ਅੰਦਰ ਹੀ ਜਮਾਂ ਤੁੰਨਿਆ ਪਿਆ ਹੈਗਾ।
ਲਓ ਜੀ, ਆਪਾਂ ਨਾ ਅੰਦਰ ਤਾਂ ਗਏ ਨਹੀਂ, ਇਹਦੇ ਨਾ ਅੰਦਰ ਬਹੁਤ ਜ਼ਿਆਦਾ ਕਰਾਊਡ ਸੀ, ਜਮੇ ਪੈਰ ਰੱਖਣ ਥਾਂ ਹੈ ਨਹੀਂ ਸੀਗਾ। ਤੇ ਅਸੀਂ ਨਾ ਫਿਰ ਇਹਦੇ ਆ ਹੁਣ ਆਹ ਰੋਡ ਜਾਂਦਾ ਮੇਨ ਰੋਡ ਆ, ਤੇ ਅਸੀਂ ਨਾ ਇਹਦੇ ਸਾਹਮਣੇ ਕੈਫੇ ਲੈ ਲਿਆ ਹੈਗਾ। ਆ ਬੈਠੇ ਆ ਤੇ ਕੈਫੇ ਵੀ ਨਾ ਅਸੀਂ ਘੱਟੋ ਘੱਟ ਟਿਕਟ ਲੈ ਕੇ ਮੰਨ ਲਓ ਵੀ ਅੱਧਾ ਘੰਟਾ ਵੇਟ ਕਰੀ ਖੜੇ ਰਹੇ, ਤੇ ਗੋਰੇ ਬੈਠੇ ਸੀ ਪਹਿਲਾਂ, ਫਿਰ ਸਾਨੂੰ ਸੀਟ ਮਿਲੀ। ਤੇ ਜਦੋਂ ਹੀ ਸਾਨੂੰ ਸੀਟ ਮਿਲੀ ਨਾ, ਮੁੜ ਕੇ ਇੱਥੇ ਮੈਂ ਕਹਿ- ਕਹਿੰਦੀ ਫੋਟੋਆਂ ਕਰਾਉਣੀਆਂ ਹੈਗਾ, ਤੇ ਅੱਧਾ ਘੰਟਾ ਫੋਟੋਆਂ ਕਰਾਉਣ ਤੇ ਲਾ ਦੋ ਕੁੜੀਆਂ ਆਈਆਂ ਸੀਗੀਆਂ, ਤੇ ਉਹ ਫੋਟੋਆਂ ਕਰੀ ਗਏ। ਫੇਰ ਮੁੜ ਕੇ ਲਾਈਨ ਲਾ ਕੇ ਮਗਰ ਫੋਟੋਆਂ ਵਾਲਿਆਂ ਦੀ ਵੀ। ਉਸ ਤੋਂ ਬਾਅਦ ਅਸੀਂ ਫੋਟੋਆਂ ਨੂੰ ਮਨਾ ਕੀਤਾ ਵੀ ਅਸੀਂ ਤਾਂ ਬਹਿਣਾ ਗਾ, ਅਸੀਂ ਵੀ ਮਤਲਬ ਅਹ, ਫੋਟੋਆਂ ਲੈਣੀਆਂ ਇੱਥੇ ਬੈਠ ਕੇ। ਹੁਣ ਕਾਫੀ ਫੋਟੋਆਂ ਕਰੀਆਂ, ਉਹ ਤੁਹਾਨੂੰ ਇੰਸਟਾਗ੍ਰਾਮ ਤੇ ਮਿਲਣਗੀਆਂ। ਤੇ ਹੋਰ ਬਾਈ ਕੀ ਕਹਿਣਾ ਚਾਹੋਗੇ?
ਬਸ ਕਹਿਣਾ ਤਾਂ ਕੀ ਆ, ਬਸ ਕਰਾਊਡ ਬਹੁਤ ਆ।
ਹਾਂ,
ਫੋਟੋਆਂ ਫੋਟੋਆਂ ਬਣਾਉਣ ਨੂੰ ਟਾਈਮ ਵੇਟ ਬਹੁਤ ਕਰਨੀ ਪੈਂਦੀ ਹੈ।
ਜੱਦੋ ਜਹਿਦ ਕਿੰਨੀ ਕਰਨੀ ਪਿਆ ਟੇ ਆਹ ਟੇਬਲ ਵਾਸਤੇ ਹੈਂ, ਲੋਕਾਂ ਤੋਂ ਨੱਕ ਬੁੱਲ ਵੀ ਕਢਾਏ ਆ ਹੈਂ।
ਜਦੋਂ ਜਦ ਜਦੋਂ ਜਦ ਬਹੁਤ ਕਰਨੀ ਪਈ, ਅੱਧਾ ਘੰਟਾ ਖੜਨਾ ਪਿਆ ਗੋਰਿਆਂ ਦੇ ਸਿਰ ਤੇ। ਹਾਂ ਹਾਂ, ਕਢਾਏ ਆ।
ਲੋਕ ਕਹਿੰਦੇ ਇੱਥੇ ਤੁਸੀਂ ਟੇਬਲ ਲਾਈ ਬੈਠੇ ਇੱਥੇ, ਮਤਲਬ ਵੀ ਆਹ ਫੋਟੋਆਂ ਸਾਹਮਣੇ ਆਉਂਦੀਆਂ ਵੀ ਫੋਟੋਆਂ ਕਰਨ ਸਪੌਟ ਆਏ।
ਹਾਂ
ਨੱਕ ਬੁੱਲ ਅਸੀਂ ਗਰਮ ਜਿਹੇ ਵੀ ਹੋ ਗਏ ਸੀ ਮਾੜੇ ਜਿਹੇ ਵਿੱਚ ਦੀ। ਤੇ ਆਹ ਹੁਣ ਸਾਡੀ ਆਈ ਕੌਫੀ ਆ ਗਈ ਹੈਗੀ, ਕੋਲਡ ਕਾਫੀ, ਤੇ ਹੁਣ ਅਸੀਂ ਪੀਵਾਂਗੇ। ਤੇ ਇਹ ਨਾ ਆਪਾਂ ਮਤਲਬ ਜ਼ਿਆਦਾ ਤਾਂ ਵੀ ਤੁਹਾਡੇ ਵਾਸਤੇ ਵੀ ਵਧੀਆ ਚਲ ਦਿਖਾਵਾਂਗੇ ਹਵਾ ਮਹਿਲ ਦਾ, ਤੁਹਾਡੇ ਲਈ ਆਪਾਂ ਜੱਦੋ ਜਹਿਦ ਕਰੀਏ। ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਵੀਡੀਓ ਤੇ, ਕਿ ਨਹੀਂ?
ਹਾਂ ਹਾਂ, ਬਾਕੀ ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਅਗਲੀਆਂ ਲੋਕੇਸ਼ਨਾਂ ਵੀ ਦਿਖਾਵਾਂਗੇ।
ਦਰਸ਼ਕਾਂ ਲਈ ਆਪਾਂ ਕੀਤਾ ਇਹ। ਆ ਬਈ ਮੈਨੂੰ ਬੈਸਟ ਲੱਗੀ ਆ ਅੱਜ ਦਾ ਸਾਰਿਆਂ ਤੋਂ ਬੈਸਟ ਲੋਕੇਸ਼ਨ ਸਾਨੂੰ ਆਹ ਲੱਗੀ ਆ, ਕਿ ਨਹੀਂ?
ਹਾਂ ਹਾਂ, ਬਹੁਤ ਘੈਂਟ ਆ।
ਸਹੀ ਆ। ਇਹਦੇ ਤਿੰਨ ਚਾਰ ਸਪੋਟ ਆ, ਇੱਕ ਉੱਥੇ ਹੈਗਾ, ਇੱਕ ਉੱਥੇ ਹੈ, ਇੱਕ ਤਾਂ ਹੈਗਾ, ਇੱਕ ਇੱਥੇ ਹੈਗਾ। ਤਿੰਨ ਚਾਰ ਸਪੋਟ ਆ ਫੋਟੋਆਂ ਕਰਨ ਦੇ। ਜੇ ਤੁਸੀਂ ਵੀ ਕਦੇ ਆਓ ਤਾਂ ਇਹ ਇਹਦੇ ਸਾਹਮਣੇ ਜਮਾਂ ਕੈਫੇ ਹੈਗੇ ਇੱਥੇ, ਮਤਲਬ ਲੈ ਲਿਓ, ਉੱਧਰ ਜਾਣ ਨਾਲੋਂ ਇੱਧਰ ਕੈਫੇ ਲੈ ਲਿਓ। ਸਹੀ ਆ।
ਸਹੀ ਆ।
ਲਓ ਜੀ, ਲਗਭਗ ਛੇ ਵਜੇ ਦਾ ਸਮਾਂ ਹੋ ਗਿਆ ਤੇ ਆਹ ਤੁਹਾਡੇ ਸਾਹਮਣੇ ਹੈਗਾ ਜਲ ਮਹਿਲ। ਤੇ ਵੈਸੇ ਅਸੀਂ ਅੰਦਰ ਜਾਣਾ ਵੀ ਨਹੀਂ ਚਾਹੁੰਦੇ, ਅੰਦਰ ਇਹਦੇ ਕੁਛ ਹੋਣਾ ਵੀ ਨਹੀਂਗਾ, ਤੇ ਬਾਹਰ ਹੀ ਬਣਾ ਰਹੇ ਹੈਗੇ। ਤੂੰ ਵੀ ਹਨੇਰਾ ਹੋ ਗਿਆ, ਇਦੋਂ ਮਗਰੋਂ ਬਸ ਅਸੀਂ ਹੋਟਲ ਵਗੈਰਾ ਲੱਭਦੇ ਆਂਗੇ। ਬਹੁਤ ਕਰਾਊਡ ਆ ਇੱਥੇ ਵੀ। ਆਪਾਂ ਆ ਗਏ ਸੀਗੇ ਜੈਪੁਰ ਸਿਟੀ ਤੋਂ ਬਾਹਰ ਬਾਹਰ, ਤੇ ਆਪਾਂ ਇਹ ਲੈ ਲਿਆ ਸੀ ਮਤਲਬ ਹੋਟਲ ਓਮ ਪੈਲਸ, ਬਾਹਰ ਬਾਹਰ ਆ ਗਿਆ ਸੀ ਜੈਸਲਮੇਰ ਜੈਸਲਮੇਰ ਵਾਲੇ ਰੋਡ ਤੇ। ਤੇ ਇਹ ਹੈਗਾ ਆਪਣਾ ਹੋਟਲ ਦਾ ਅੱਜ ਦਾ। ਤੇ ਧੰਨਵਾਦ ਤੁਹਾਡਾ ਆਪਣੇ ਬਲੌਗ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ।